ਪੁਰੀ ਪੰਜਾਬ ਸਰਕਾਰ ਦੀ ਨਸ਼ਾ ਰੋधी ਮੁਹਿੰਮ ਤੇ ਡਰਗ ਅਗੇਂਸਟ ਬਿਲਕੁਲ ਨੋ ਟਾਲਰੈਂਸ ਪਾਲਿਸੀ ਨੂੰ ਉਸਿਲ ਬਾਰੇ ਮਿਲਿਆ ਜਦੋਂ ਮਾਨਯੋਗ ਐਸਐਸਪੀ ਮੈਡਮ ਅਸ਼wini ਘੋਟਿਆਲ ਐਸਐਸਪੀ ਸ਼ਰਮਿੰਦਰ ਸਿੰਘ ਐਸਪੀ ਇਨਵੈਸਟੀਗੇਸ਼ਨ ਨਿਸ਼ਾਨਦੇਸ਼ ਤੇ थाना ਕੁਮਾਨ ਦੀ ਪੁਲਿਸ थाना ਦੇ ਐਸਐਸਟੀਓ ਨਾਮਯੁਕਤ ਰਾਸ ਸਿੰਘ ਨੇ ਇੱਕ ਵਿਅਕਤੀ ਨੂੰ ਆਈਟੈਂਟਿਕ ਗਾਰ ਵਿਚ ਕਮੋਸ਼ੋ ਪੈਕਟੇ ਦੀ 200 ਤੋਂ 250 ਗ੍ਰਾਮ ਹੈਰੋਇਨ ਸਮੇਤ ਕਾਬੂ ਕਰਕੇ ਪਰਦਾਸ਼ ਕੀਤਾ ਇੱਕ ਯਪ ਨਰੀ ਕ ਬ੍ਰਾਂਡ ਦੀ ਹੈ ਮਸ਼ਹੂਰ ਬ੍ਰਾਂਡ ਦੀ ਹੈ ਤੇ ਇਸ ਨਾਲ ਅਸੀਂ ਨੂੰ ਖਲਪੇਗੀ ਇਹ ਜਿਹੜੀ ਸਾਡੀ ਮੁਹੀਮ ਹੈ ਮੈਸੇਜ ਦੇ ਖਰਾਬ ਤੀ ਲਗਾਤਾ ਚੰਗੀ ਰਹੇਗੀ ਇਸੇ ਤੰਦੀ ਰਹੇਗੀ ਸਭ ਨੂੰ ਇਹ ਹੀ ਮੇਰੀ ਬੀਲ ਹੈ ਕਿ ਜਿਹੜਾ ਨਸ਼ਾ ਵੇਚਣ ਵਾਲਾ ਉਹਨੂੰ ਬਿਲਕੁਲ ਸਾਡੀ ਬਰੋਮ ਬਾਰਨਗੇ ਆ ਉਹ ਨਸ਼ਾ ਦੇ کاروبار ਨੂੰ ਬੰਦ ਕਰ ਦੇ ਜਿਤਨਾ ਅਸੀਂ ਇਸ ਨੂੰ ਹੁਣ ਜਿਹੜਾ ਇਹ ਸਾਡੇ ਕਾਬੂ ਆ ਗਿਆ ਅਸੀਂ ਦੀ ਰਜਿਸਟਰ ਨੈਸ਼ਨਲ ਇਨਸਟੀਚਨ ਦੇ ਨਾਮੇ ਜਿਹੜੀ ਜਿਹੜੀ ਇਹ ਦੀ ਪੂਰਾ ਚੈੱਕਅਪ ਚੈੱਕ ਕਰਾਂਗੇ ਜਿਹੜੀ ਨੇ ਨਸ਼ੇ ਦੀ ਨਸ਼ਾ ਵੇਚ ਕੇ ਫੌਕੀ ਬਣਾਈ ਹੈ ਅਸੀਂ ਉਹਨੂੰ ਰਿਪੋਰਟ ਵਿੱਚ ਵੀ ਕਰਾਂਗੇ ਸਰ ਇਹ ਜਿਹੜੇ ਇਹਨੂੰ ਫੜਿਆ ਉਹ ਨਸ਼ਾ ਤਸਕਰ ਨੂੰ ਜੀ ਇਹਨੂੰ ਕਿੱਥੋਂ ਫੜਿਆ ਜੀ ਇਸ ਨੂੰ ਜਿਹੜਾ ਇਹਦੀ ਪੱਟੀਵਾਲ ਰੋਡ ਪੱਟੀਵਾਲ ਰੋਡ ਪੈਂਦੀ ਹੈ ਕਮਾਣਾ ਦੇ ਉੱਥੋਂ ਇੱਕ ਵਿਕਸਤ ਹੋਇਆ ਸਰ ਇਹਦਾ ਨਾਮ ਕੀ ਹੈ ਜੀ ਕਿਤਾ ਪਿੰਡ ਕਿਤਾ ਪਿੰਡ ਅਨਮੋਲ ਸਿੰਘ ਪੁੱਤ ਸੁਖਵਿੰਦਰ ਸਿੰਘ ਹੈ ਪਿੰਡ ਕਿ ਮਕੋਲੀ ਦਾ ਇਹ ਜਿਹੜਾ ਪਾਰਟ ਹੈ ਸਟ੍ਰੀਟ ਹੈ 82 ਨੰਬਰ ਆ ਕੱਲ ਦਾ ਬਿਟ ਗਾਰਡ ਤੈਨਸ਼ੀ ਇਲਾਕਾ ਤੈਨਸ਼ੀ ਚੋਬੀ ਇੰਟਰਸੈਕਸ਼ਨ ਪਿੰਸਟ ਇਹ ਸਰ ਕਰਤਾ ਕੀ ਜਿਕੇ ਅਨਫੋਰਚਨਟਲੀ ਇਹ ਇੰਡੀਅਨ ਆਰਮੀ ਦਾ ਮੁੰਡਾ ਅ ਕੰਪਨੀ ਤੋਂ ਆਇਆ ਹਾਂਜੀ ਸਰ ਇਹਦਾ ਕੋਈ ਪਿਸ਼ੋਕੜ ਕੋਈ ਕ੍ਰਾਈਮਲ ਰਿਆ ਹੋਵੇ ਜਾਂ ਕਿਸੇ ਦੇ ਪਰਿਵਾਰ ਦਾ ਕੋਈ ਕੋਈ ਕ੍ਰਾਈਮਲ ਕਨੈਕਸ਼ਨਾ ਮੇਰੇ ਨਹੀਂ ਆਇਆ ਬਟ ਇਹ ਇੱਥਾ ਜਾਪਦਾ ਜਿਵੇਂ ਜਦ ਵੀ ਅਮੀਰ ਹੁੰਦੇ ਚੱਕਰ ਵਿੱਚ ਇਹ ਤੰਗੇ ਡੈਗ ਇਹ ਕੋ ਡਰਗ ਮੰਦੀ ਵੀ ਫੜੀ ਕੋਈ ਸਰ ਹਾਂ 31 3100 3190 ਰੁਪਏ ਦੀ ਡਰਗ ਨਹੀਂ ਲੱਗਦਾ ਸਰ ਇਹਨੇ ਜਿੱਥੋਂ ਲਿਆਂਦੀ ਸੀ ਉਹਦੇ ਬਾਰੇ ਕੋਈ ਤੁਹਾਨੂੰ ਦੱਸਿਆ ਜਾਂ ਜਿਹਨੂੰ ਗਾੜੀਏ ਨੇ ਵੇਚਣੀ ਸੀ ਜੀ ਅਸੀਂ ਉਸ ਨੂੰ ਅਦਾਚ ਵਿੱਚ ਕੀਤਾ ਮਾਨ ਲਿਆ ਇਹਦਾ ਅਪਾਰਟਮੈਂਟ ਰਹੇਸ਼ਣ ਆ ਫਿਰ ਅੱਤਾਂ ਨੂੰ ਇਸ ਨੂੰ ਨਹੀਂ ਕਰਾਂਗੇ ਇਹ ਜਿਹੜੀ ਵੀ ਬੈਕ ਫੋਰ ਫਾਲਡਿੰਗ ਜੱਗਿਆ ਜੀ ਉਹਨੂੰ استعمال ਨਹੀਂ ਸਰ ਕੋਈ ਵੇਚਣ ਵਾਸਤੇ ਤੋਲਣ ਵਾਸਤੇ ਕੋਈ ਕੰਪਿਊਟਰ ਕੰਡਾ ਵਗੈਰਾ ਕੋਈ ਅਜਿਹੀ ਕੋਈ ਚੀਜ਼ ਕੋਈ ਜੀ ਇਹਦੀ ਜਿਹੜੀ ਬਰਾਮੀ ਹੋਈ ਹੈ ਇੱਕ ਕਾਰਡਿਓਜਿਕ ਕੰਪਿਊਟਰ ਕੰਡਾ ਵੀ ਨਾਲ ਲਿਆ ਸਰ ਇਹਨਾਂ ਸਾਕਾ ਕੋਈ ਨਹੀਂ ਕਰਦੇ ਇਹ ਬੱਸ ਹੈ ਜਿਹੜਾ ਮੈਡੀਕਲ ਕਰਾਉਣੇ ਦਾ ਸਪਸ਼ਟ ਹੋਏਗਾ ਇਸ ਨਾਲ ਕਿਸੇ ਨੂੰ ਨੁਸਾਨ ਨਹੀਂ ਕਰਦਾ ਇਸ ਤੋਂ ਫੈੜੀ ਦਾ ਸਰ ਤੁਸੀਂ ਪਬਲਿਕ ਨੂੰ ਕਿ ਇਹ ਪੀਨ ਕਰਦੇ ਹੋ ਉਹਨੂੰ ਬੜੀ ਹਾਦੀ ਬਿਲਕੁਲ ਹੀ ਪੀ ਰਿਹਾ ਜੀ ਜਿਹੜਾ ਨਸ਼ਾ ਕੋਈ ਇਸ ਜਨਤਕਦਰ ਫਸ ਗਿਆ ਹੈ ਕੋਈ ਵੀ ਨੌਲਾ ਹੈ ਉਹ ਜ਼ਰੂਰ ਆਪਣੇ ਤੌਰ ਤੇ ਜਿਹੜੀ ਸਰਕਾਰ ਦੇ ਕੋਪੀਟ ਸੈਂਟਰ ਹੈਗੇ ਆ ਆਕਸੀਜਨ ਦਵਾਈ ਲਵੇ ਤੇ ਠੀਕ ਹੋ ਗਈ ਜਾਂ ਹਰ ਨਾ ਰਸਤਾ ਕੰਮ ਕਰੇ ਅਸੀਂ ਉਸ ਨੂੰ ਉਹਨਾਂ ਸੈਂਟਰਾਂ ਵਿੱਚ ਜਿਹੜੇ ਦਵਾ ਕੇ ਦਵਾਈ ਦਿਵਾਵਾਂਗੇ ਤਾਂ ਕਿ ਉਹ ਛੱਡ ਕੇ ਤੇ ਸਮਾਜ ਦੇ ਨਿਗੁਖਤਾਰਾ ਜਾ ਕੇ ਆਪਣੀ ਜੀਵਨ ਜੀ ਕਰੇ ਤੇ ਦੂਜੀ ਤਰਫ ਜੇ ਕੋਈ ਨਸ਼ਾ ਵੇਚਦਾ ਹੈ ਉਹਦੀ ਕਮਾਈ ਖਾਂਦਾ ਉਹਦੇ ਤੁਹਾਡੇ ਪੂਰੀ ਜਾਂ ਕੋਈ ਹੋਰ ਵਰਨਿੰਗ ਆ ਉਹਦੇ ਵਾਸਤੇ ਜੇਲ ਬਣੀ ਹੈ ਉਸ ਨੂੰ ਵੀ ਅਸੀਂ ਮੁਕਾਮ ਤੱਕ ਜਾਵਾਂਗੇ